ਕੀ ਨਾਮ ਬਾਬਾ ਜੀ?
ਬਲਵੀਰ ਸਿੰਘ ਹੈ ਜੀ।
ਬਲਵੀਰ ਸਿੰਘ ਜੀ, ਕੀ ਘਟਨਾ ਹੋਈ ਹੈ ਰਾਤ?
ਹੈਂ?
ਕੀ ਘਟਨਾ ਕੀ ਹੋਈ ਹੈ ਰਾਤ?
ਮੈਂ ਗ- ਗੇੜਾ ਮਾਰਨ ਚੱਲਿਆ ਸੀ ਜੀ ਉੱਧਰ, ਭਈਆ ਖੜਾ ਸੀ ਅੱਗੇ ਜੀ।
ਘਟਨਾ ਹੋਈ ਹੈ
ਅੱਛਾ, ਤੁਸੀਂ ਚੌਕੀਦਾਰ ਹੋ ਨਾ?
ਹਾਂਜੀ ਹਾਂਜੀ, ਚੌਂਕੀਦਾਰ ਜੀ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਤਿੰਨ ਤਿੰਨ ਕੁ ਵਜੇ ਦੀ ਗੱਲ ਹੈ।
ਸਾਢੇ ਤਿੰਨ ਵਜੇ।
ਅੱਛਾ, ਕਿੰਨੇ ਕੁ ਬੰਦੇ ਸੀਗੇ ਉਹ?
ਉਹ ਬਾਰਾਂ ਦੇ ਦਸ ਬਾਰਾਂ ਬੰਦੇ ਸੀਗੇ, ਨੌ ਤਾਂ ਇੱਧਰ ਹੀ ਆਏ ਹੋਏ ਸੀਗੇ, ਦੋ ਬੰਦੇ ਮੇਰੇ ਕੋਲ ਬੈਠੇ ਸੀਗੇ, ਬੰਨ੍ਹ ਲਿਆ ਸੀ ਲੱਤਾਂ ਉਹਨਾਂ ਨੇ, ਬੰਨ੍ਹ ਕੇ ਟੋਭੇ ਦੇ ਕੰਢੇ, ਸਾਈਕਲ ਮੇਰਾ ਉੱਧਰ ਛੱਡਾ ਟੋਭੇ ਦੇ ਵਿੱਚ,
ਅੱਛਾ ਜੀ। ਹੂੰ ਤੇ ਕੁੱਟਿਆ ਵੀ ਤੁਹਾਨੂੰ?
ਅਤੇ ਬੈਟਰੀ ਕੱਢ ਲਈ, ਕੁੱਟਿਆ ਵੀ ਆ, ਕੁੱਟ ਕੇ ਲੈ ਕੇ ਗਏ ਨੇ ਉੱਥੇ ਤੱਕ।
ਅੱਛਾ ਅੱਛਾ ਅੱਛਾ। ਤੇ ਉਹਨਾਂ ਨੇ ਫਿਰ ਉਹ ਹਥਿਆਰ ਜ਼ਰੂਰ ਸੀ ਉਹਨਾਂ ਕੋਲ?
ਹਥਿਆਰ ਕਰਚਾਂ ਸੀਗੀਆਂ ਇੱਕ ਕੋਲ, ਭਈਏ ਸੀ,
ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਬੰਦੇ ਸੀ ਲੱਗਣ ਨੂੰ, ਬੋਲੀ ਆਵਾਜ਼ ਤੋਂ?
ਬਈਏ
ਭਈਏ ਸੀ ਉਹ।
ਹਿੰਦੀ ਬੋਲਦੇ ਸੀਗੇ?
ਹਾਂਜੀ ਹਾਂਜੀ
ਕਿੰਨੇ ਜਣੇ ਸੀ? ਬਾਰਾਂ ਤੇਰਾਂ ਜਣੇ?
ਬਾਰਾਂ ਤੇਰਾਂ ਜਣੇ,
ਹਾਂਜੀ ਹਾਂਜੀ।
ਮੂੰਹ ਢਕੇ ਹੋਏ ਸੀ, ਟੰਗੇ ਸੀ?
ਮੂੰਹ ਢਕੇ ਹੋਏ ਸੀ ਉਹਨਾਂ ਨੇ ਸਾਰਿਆਂ ਦੇ।
ਅੱਛਾ, ਕਿੰਨਾ ਕੁ ਟਾਈਮ ਲੱਗਿਆ ਉਹਨਾਂ ਨੂੰ ਉੱਥੇ ਜਿੰਦੇ ਜਿੰਦੇ ਵੱਢੇ ਜਾਂ ਨਹੀਂ ਵੱਢੇ ਉਹਨਾਂ ਨੇ?
ਦੋ ਤੋੜ ਲਏ ਤੇ ਜੀ।
ਦੋ ਜਿੰਦੇ ਤੋੜ ਲਏ ਜੀ ਉਹਨਾਂ ਨੇ, ਸਾਨੂੰ ਇਹ ਚਲਾ ਗਿਆ ਉਹਨੇ, ਫਿਰ ਭੱਜ ਗਏ ਉਹ।
ਹੂੰ। ਅੱਛਾ, ਇਹ ਫਿਰ ਮਾਲਕਾਂ ਨੂੰ ਸੂਚਨਾ ਦਿੱਤੀ ਉਹਨਾਂ ਨੇ?
ਹਾਂਜੀ
ਹਾਂਜੀ ਹਾਂਜੀ
ਆ ਗਏ ਸੀ ਉਹ?
ਹਾਂਜੀ।
ਹਾਂਜੀ।
ਠੀਕ ਹੈ। ਅ, ਕੀ ਨਾਮ ਤੁਹਾਡਾ ਜੀ?
ਲਖਵੀਰ ਸਿੰਘ ਆ ਜੀ।
ਲਖਵੀਰ ਸਿੰਘ ਜੀ, ਕੀ ਘਟਨਾ ਕੀ ਹੋਈ ਹੈ ਤੇ ਤੁਸੀਂ ਕੀ ਕਰਦੇ ਹੋ?
ਮੈਂ ਤੁਹਾਨੂੰ ਦੱਸ ਜੀ, ਮੈਂ ਚੌਂਕੀਦਾਰ ਹਾਂ ਜੀ ਅਤੇ ਮੈਂ ਇਹਦੇ ਕੋਲ ਮੇਰਾ ਹੈਗਾ ਡੱਬੀ ਬਾਜ਼ਾਰ ਏਰੀਆ ਜੀ।
ਹੂੰ। ਹੂੰ।
ਮੈਂ ਚਾਵਾ ਰੋਡ ਕੰਨੀ ਇਹਦੇ ਕੰਨੀ ਘੁੰਮ ਕੇ ਗੇੜਾ ਲਾਉਣ ਚਲੇ ਗਿਆ ਤਾ ਜੀ ਅਤੇ ਇਹ ਮੈਨੂੰ ਸ਼ੱਕ ਜੀ ਪਈ ਵੀ ਇਹਦੀ ਸੀਟੀ ਨਹੀਂ ਵੱਜੀ ਹੈਗੀ।
ਹੂੰ। ਹੂੰ।
ਮੈਂ ਇਹਦੇ ਕੋਲ ਪਹੁੰਚ ਗਿਆ ਅਤੇ ਮੈਂ ਦੇਖਿਆ ਵੀ ਇਹ ਹੈ ਹੀ ਨਹੀਂ ਉੱਥੇ ਅਤੇ ਮੈਂ ਆਲਾ ਦੁਆਲਾ ਦੇਖ ਕੇ ਮੈਂ ਦੇਖਿਆ ਬ ਬਾਰਾਂ ਤੇਰਾਂ ਬੰਦੇ ਖੜ੍ਹੇ ਤੇ ਜੀ, ਕੰਧ ਦੇ ਨਾਲ ਲੱਗੇ ਹੋਏ।
ਹੂੰ। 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 ਹੂੰ।
ਅਤੇ ਫਿਰ ਮੈਨੂੰ ਮੈਂ ਉਹਨਾਂ ਨੂੰ ਦੇਖ ਕੇ ਨੱਠ ਗਿਆ।
ਹੂੰ।
ਨੱਠ ਕੇ ਮੈਂ ਨਾਲ ਦੇ ਚੌਂਕੀਦਾਰਾਂ ਨੂੰ ਸੱਦ ਕੇ ਲੈ ਕੇ ਆਇਆ ਜੀ।
ਹੂੰ।
ਫਿਰ ਪੁਲਿਸ ਵਾਲਿਆਂ ਨੂੰ ਫੋਨ ਕਰਿਆ ਜੀ।
ਹੂੰ।
ਹਾਂਜੀ, ਜਦੇ ਆ ਗਏ ਤੇ ਜੀ। ਫਿਰ ਲੱਭੇ ਲੁੱਭੇ ਉਹ ਗਾਇਬ ਹੋ ਗਏ।
ਕੁਛ ਪਤਾ ਲੱਗਾ ਕਿੱਧਰੋਂ ਆਏ ਸੀ ਬੰਦੇ, ਕਿੱਧਰੋਂ?
ਉਹ ਚਾਵਾ ਰੋਡ ਕੰਨੀ ਆਏ ਤੇ ਜੀ।
ਅੱਛਾ, ਉਹ- ਉਹ- ਉਹਨਾਂ ਦੀ ਵੇਸ਼ਭੂਸ਼ਾ ਕੈਸੀ ਸੀ?
ਮੂੰਹ ਬੰਨੇ ਹੋਏ ਤੇ ਜੀ ਉਹਨਾਂ ਨੇ, ਅੱਖਾਂ ਅੱਖਾਂ ਹੀ ਕੱਲੀਆਂ ਦੀਂਦੀਆਂ ਤੀ।
ਉਹ ਅੱਛਾ ਅੱਛਾ ਅੱਛਾ।
ਹਾਂਜੀ।
ਤੇ ਕੁਛ ਪਤਾ ਕਿਸੇ ਚੀਜ਼ 'ਚ ਆਏ ਸੀ ਜਾਂ ਕਿਵੇਂ ਆਏ ਸੀਗੇ?
ਨਹੀਂ, ਐ ਨਹੀਂ ਪਤਾ ਜੀ, ਕਿਉਂ ਆਇਆ ਉੱਧਰ ਹੀ ਲੁਕੋਇਆ ਹੋਇਆ ਤੀ ਉਹਨਾਂ ਕੋਲ।
ਧੁੰਦ ਕਿੰਨੀ ਸੀਗੀ?
ਧੁੰਦ ਬਹੁਤ ਤੀ ਜੀ।
ਹੁਣ ਤਾਂ ਹੋ ਗਈ
ਜਿੰਦੇ ਤੋੜ ਕੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਦੁਕਾਨ ਨੂੰ?
ਨਾ, ਨੁਕਸਾਨ ਨਹੀਂ ਹੋਇਆ।
ਨਹੀਂ ਜੀ, ਨੁਕਸਾਨ ਨਹੀਂ ਹੋਇਆ ਹੈਗਾ। ਦੋਏ ਜਿੰਦੇ ਤੋੜੇ ਨੇ ਜੀ ਉਹਨਾਂ ਨੇ।
ਕ- ਕਿਆ ਕਾਹਦੇ ਚ ਆਏ ਸੀ ਉਹ, ਇਹ ਪਤਾ ਕਿਸ ਚੀਜ਼ 'ਚ ਸੀ?
ਨਹੀਂ ਨਹੀਂ, ਉਹ ਨਹੀਂ ਪਤਾ ਹੈਗਾ।
ਸੱਟਾਂ ਕਿੰਨੀਆਂ ਕੁ ਲੱਗੀਆਂ, ਕੁਛ ਲੱਗੇ?
ਸੱਟਾਂ ਬਸ ਇਹਨੂੰ ਕੁੱਟਿਆ ਮਾਰਿਆ ਜੀ ਥੋੜ੍ਹਾ ਬਹੁਤਾ।
ਆਹ ਮੱਖੀ ਦਰਦ ਕਰਦੀ ਉਹਨਾਂ ਦੀ।
ਅੱਛਾ, ਕੁੱਟਿਆ ਜੀ, ਬੰਨ੍ਹ ਲਿਆ ਸੀ ਜਾਣੀ ਹੈ ਨਾ?
ਹਾਂਜੀ ਹਾਂਜੀ, ਬੰਨਿਆ ਹੋਇਆ।
ਹਾਂਜੀ, ਲੱਤਾਂ ਬੰਨ੍ਹੀਆਂ।
ਫਿਰ ਅ, ਜਿਹੜੇ ਅ, ਜਿਹੜੇ ਜਵੈਲਰ ਦੀ ਦੁਕਾਨ ਆ, ਉਹਦੇ ਮਾਲਕਾਂ ਨੂੰ ਕਿਹਨੇ ਫੋਨ ਕੀਤਾ ਜੀ?
ਮਾਲਕਾਂ ਨੂੰ ਅਸੀਂ ਉਹ ਕਰਿਆ ਜੀ।
ਤੁਸੀਂ ਕਰਿਆ। ਕਿੰਨੇ ਕੁ ਵਜੇ ਦੀ ਘਟਨਾ, ਉਹ ਕਿੰਨੇ ਕੁ ਵਜੇ ਆ ਗਏ ਸੀ ਉਹ?
ਹਾਂ, ਉਹ ਜਦੇ ਆ ਗਏ ਤੇ ਜੀ।
ਅੱਛਾ, ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ, ਕੁਛ ਪਤਾ ਲੱਗਿਆ?
ਹਾਂਜੀ। ਪੁਲਿਸ ਵਾਲੇ ਵੀ ਜਦੇ ਆ ਗਏ ਤੇ ਜੀ। ਪੁਲਿਸ ਵਾਲਿਆਂ ਨੇ ਕਰਿਆ ਜਾਣੀ ਫੋਨ।
ਅੱਛਾ ਜੀ, ਠੀਕ ਹੈ।
ਹਾਂਜੀ। ਪੈਸੇ ਵੀ ਸੀਗੇ ਜੀ ਕੋਲ, ਪੰਜ ਛੇ ਸੌ ਰੁਪਏ ਪੈਸੇ ਵੀ ਲੈ ਗਏ, ਫੋਨ ਵੀ ਲੈ ਗਏ।
ਕਿਹਨਾਂ ਦਾ, ਇਹਨਾਂ ਦਾ ਜੀ?
ਹਾਂਜੀ।
ਅੱਛਾ, ਫ- ਫੋਨ ਵੀ ਲੈ ਗਏ?
ਅਤੇ ਹਾਂਜੀ, ਸਾਈਕਲ ਵੀ ਟੋਭੇ 'ਚ ਸਿੱਟ ਗਏ ਅਤੇ ਸਾਈਕਲ ਵੀ ਤੋੜ ਗਏ ਤੇ।
ਅੱਛਾ ਅੱਛਾ। ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ, ਹਥਿਆਰ ਤੇ ਕਰਚਾਂ ਤੀਆਂ ਜੀ।
ਹਥਿਆਰ ਸੀਗੇ ਉਹਨਾਂ ਕੋਲ, ਹੈਂ? ਅੱਛਾ ਸੀਗੇ।
ਹਾਂਜੀ।
ਠੀਕ ਹੈ।
ਕੀ ਨਾਂ ਜੀ?
ਮੇਰਾ ਨਾਮ ਦੀਪਕ ਵਰਮਾ ਜੀ।
ਦੀਪਕ ਜੀ, ਕੀ ਘਟਨਾ ਹੋਈ ਹੈ?
ਘਟਨਾ ਜੀ ਰਾਤ ਦਸ ਨਹੀਂ ਢਾਈ ਕੁ ਵਜੇ ਇੱਥੇ ਚੋਰ ਆਏ ਨੇ ਜੀ, ਨੌ ਜਾਣੇ ਸੀਗੇ। ਕੈਮਰਿਆਂ 'ਚ ਰਿਕਾਰਡਿੰਗ ਹੋਈ ਹੈ ਉਹਨਾਂ ਦੀ। ਤੇ ਨੌ ਜਾਣਿਆਂ ਨੇ ਜੀ ਆ ਕੇ ਪਹਿਲਾਂ ਤਾਂ ਜੀ ਜਿੰਦੇ ਤੋੜੇ ਜੀ, ਬਾਹਰਲੇ ਕੈਂਚੀ ਗੇਟ ਦੇ ਦੋ ਜਿੰਦੇ ਤੋੜੇ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਬਾਹਰ ਦੋ ਕੈਮਰੇ ਲੱਗੇ ਹੋਏ ਸੀ ਉਹ ਡੈਮੇਜ ਕੀਤੇ। ਫਿਰ ਇੱਕ ਬੱਲਬ ਲੱਗਿਆ ਹੋਇਆ ਸੀ ਸਾਡਾ, ਲਾਈਟ ਜਗਦੀ ਸੀ, ਉਹ ਵੀ ਤੋੜੀ ਜੀ। ਉਸ ਤੋਂ ਬਾਅਦ ਚੌਂਕੀਦਾਰ ਦਾ ਸਾਨੂੰ ਫੋਨ ਆਇਆ ਜੀ, ਜਿਹੜਾ ਚੰਡੀਗੜ੍ਹ ਰੋਡ ਤੇ ਸੀਗਾ। ਉਹ ਕਹਿੰਦਾ ਵੀ ਆਓ, ਤੁਹਾਡੇ ਵੀ ਕੋਈ ਵਾਰਦਾਤ ਹੋ ਗਈ ਆ, ਵੀ ਪੁਲਿਸ ਵੀ ਖੜੀ ਆ ਸੀਪੀਆਰ। ਤੇ ਜਦੋਂ ਅਸੀਂ ਆਏ ਜੀ, ਸਾਨੂੰ ਉਹਨਾਂ ਨੇ ਦੱਸਿਆ ਵੀ ਤੁਹਾਡੇ ਦੋ ਜਿੰਦੇ ਤੋੜ ਲਏ ਜੀ ਉਹਨਾਂ ਨੇ, ਬਾਕੀ ਬੰਦੇ ਭੱਜ ਗਏ ਜੀ। ਹੁਣ ਅਸੀਂ ਆ ਗਏ ਸੀਗੇ। ਚੌਂਕੀਦਾਰ ਨੂੰ ਉਹਨਾਂ ਨੇ ਪਹਿਲਾਂ ਬੰਨ ਲਿਆ ਸੀਗਾ ਜੀ, ਜਿਹੜਾ ਮੇਨ ਖੰਨਾ ਰੋਡ ਦਾ ਸਾਡਾ ਚੌਂਕੀਦਾਰ ਸੀ, ਉਹਨੂੰ ਬੰਨ ਲਿਆ ਸੀ। ਉਹ ਦੂਜੇ ਬੰਦਿਆਂ ਨੇ ਆ ਕੇ ਸੀਪੀਆਰ ਵਾਲਿਆਂ ਨੂੰ ਇਨਫੋਰਮ ਕੀਤਾ ਤੇ ਉਹ ਆ ਗਏ, ਉਹਨਾਂ ਨੂੰ ਦੇਖ ਕੇ ਉਹ ਭੱਜ ਗਏ ਜੀ। ਸਾਡਾ ਬਚਾਅ ਹੋ ਗਿਆ ਜੀ।
ਜਿਹੜਾ ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਜੀ ਉਹ ਤਕਰੀਬਨ ਢਾਈ ਕੁ ਵਜੇ ਦੋ ਪੈਂਤੀ ਤੇ ਆ ਗਏ ਸੀਗੇ ਜੀ, ਕੈਮਰੇ ਦੱਸਦੇ ਨੇ, ਤੇ ਤਿੰਨ ਵੱਜ ਕੇ ਪੱਚੀ ਕੁ ਮਿੰਟ ਤੇ ਇੱਥੋਂ ਭੱਜੇ ਨੇ ਜੀ ਉਹ।
ਹੂੰ। ਅ, ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ?
ਸਾਨੂੰ ਜੀ ਇਹ ਕੋਈ ਪੌਣੇ ਕੁ ਤਿੰਨ ਨਾ ਪੌਣੇ ਕੁ ਚਾਰ ਵਜੇ ਪਤਾ ਲੱਗਿਆ।
ਨਹੀਂ, ਡੇਢ ਦੋ ਘੰਟੇ ਬਾਅਦ ਪਤਾ ਲੱਗਿਆ ਨਾ, ਡੇਢ ਘੰਟੇ ਬਾਅਦ,
ਅੱਧੇ ਘੰਟੇ ਬਾਅਦ ਪਤਾ ਲੱਗਿਆ।
ਅੱਧੇ ਘੰਟੇ ਬਾਅਦ।
ਹਾਂਜੀ, ਜਦੋਂ ਭੱਜਣ ਤੋਂ ਵੀਹ ਪੱਚੀ ਮਿੰਟ ਬਾਅਦ ਪਤਾ ਲੱਗ ਗਿਆ ਜੀ।
ਚੋਰ ਕਿੰਨੇ ਕੁ ਟਾਈਮ ਉਰੇ ਰਹੇ ਨੇ ਕੈਮਰੇ ਦਾ?
ਤਕਰੀਬਨ ਇੱਕ ਘੰਟਾ ਜੀ।
ਇੱਕ ਘੰਟਾ ਉਰੇ ਰਹੇ।
ਹਾਂਜੀ।
ਤੇ ਤੁਹਾਨੂੰ ਕਿਹਨੇ ਸੂਚਨਾ ਦਿੱਤੀ ਫਿਰ ਇਹਦੀ?
ਸਾਨੂੰ ਸੂਚਨਾ ਉਹ ਪੁਲਿਸ ਵਾਲਿਆਂ ਨੇ, ਜੋ ਜੋਰਾ ਜੀ, ਜੋਰਾ ਜੀ। ਹਾਂ।
ਤੇ ਨੁਕਸਾਨ ਹੋਇਆ ਕੁਛ?
ਨਹੀਂ, ਨੁਕਸਾਨ ਤੋਂ ਬਚਾਅ ਹੋ ਗਿਆ ਜੀ ਪ੍ਰਮਾਤਮਾ ਦੀ ਦਇਆ ਨਾਲ। ਉਹਨਾਂ ਨੇ ਬਾਹਰਲੇ ਕੈਂਚੀ ਗੇਟ ਤੇ ਜਿੰਦੇ ਹੀ ਤੋੜੇ ਸੀਗੇ, ਫਿਰ ਉਹ ਮੌਕੇ ਤੇ ਪੁਲਿਸ ਆ ਗਈ ਜਾਂ ਚੌਂਕੀਦਾਰ ਆ ਗਿਆ ਜੀ, ਫਿਰ ਭੱਜ ਗਏ ਜੀ।
ਕੈਮਰੇ ਕਿੰਨੇ ਤੋੜਦੇ ਤੁਹਾਡੇ?
ਕੈਮਰੇ ਸਾਡੇ ਦੋ ਤੋੜ ਗਏ।
ਗਿਣਤੀ ਕਿੰਨੀ ਕੁ ਹੋ ਗਈ ਚੋਰਾਂ ਦੀ?
ਅਹ ਗਿਣਤੀ ਸੀਗੀ ਜੀ ਨੌ ਤਾਂ ਰਿਕਾਰਡਿੰਗ ਚ ਆਉਂਦੇ ਨੇ, ਬਾਕੀ ਚੌਂਕੀਦਾਰ ਦੇ ਦੱਸਣ ਦੇ ਮੁਤਾਬਕ ਉਹ ਤੇਰਾਂ ਕਹਿੰਦੇ।
ਇਹ ਵੀ ਦੇਖਿਆ ਗਿਆ ਵੀ ਉਹ ਖੜ ਕੇ ਬੀਅਰ ਵੀ ਪੀ ਗਏ ਨੇ।
ਹਾਂ, ਉਹ ਰਿਕਾਰਡਿੰਗ ਹੈਗੀ ਹੈ ਜੀ, ਬੀਰ ਵੀ ਪੀਂਦੇ ਦਿਖਾਈ ਦੇ।
ਇਹਦਾ ਮਤਲਬ ਖੁੱਲਾ ਟਾਈਮ ਲੱਗ ਗਿਆ ਨੇ ਪੂਰਾ।
ਹਾਂ ਜੀ ਹਾਂ, ਪਿੱਛੇ ਸੜਕ ਤੇ ਪਿੱਛੇ ਖੜ ਕੇ ਉਹਨਾਂ ਨੇ ਬੀਰ ਵੀ ਪੀਤੀ ਹੈ ਜੀ।
ਪਤਾ ਲੱਗੇ ਚੌ- ਚੌਕੀਦਾਰ ਦਾ ਮੋਬਾਈਲ ਵੀ ਤੇ ਪੈਸੇ ਵੀ ਖੋਹ ਲਏ, ਪਤਾ ਲੱਗੇ।
ਹਾਂ, ਚੌਂਕੀਦਾਰ ਕਹਿੰਦਾ ਜੀ ਮੇਰੇ ਮੋਬਾਈਲ ਦਾ ਸਿਮ ਲੈ ਗਏ ਜੀ ਕੱਢ ਕੇ, ਤੇ ਉਹਦੇ ਕੋਲ ਛੇ ਸੱਤ ਸੌ ਰੁਪਈਆ ਸੀ, ਕਹਿੰਦਾ ਉਹ ਵੀ ਲੈ ਗਏ ਜੀ।
ਇਹ ਉਰੇ ਆਪਣੇ ਕੋਈ ਕਾਰੀਗਰ ਵੀ ਸੌਂਦਾ ਹੋਇਆ, ਕੋਈ ਬੰਦਾ ਆਪਣਾ ਦੁਕਾਨ
ਕਾਰੀਗਰ ਦੁਕਾਨ 'ਚ ਕੋਈ ਨਹੀਂ ਸੌਂਦਾ ਜੀ, ਉਹ ਉੱਪਰ ਸੌਂਦਾ, ਉਹ ਸੁੱਤਾ ਪਿਆ ਸੀਗਾ ਜੀ ਉਸ ਟਾਈਮ।
ਇਹਦੀ ਫਿਰ ਕੋਈ ਕੰਪਲੇਂਟ ਕਰਾਈ ਹੈ ਤੁਸੀਂ?
ਕੰਪਲੇਂਟ ਹਾਲੇ ਹੁਣ ਜਾਣੀ ਹੈ। ਵੈਸੇ ਉਹ ਸੀਪੀਆਰ ਵਾਲੇ ਕਹਿੰਦੇ ਸੀ ਕਿ ਅਸੀਂ ਇਨਫੋਰਮ ਕਰਤਾ ਐਸਐਚਓ ਸਾਹਿਬ ਨੂੰ।
ਕੀ ਲੱਗਦਾ ਤੁਹਾਨੂੰ, ਦੁਕਾਨਦਾਰ ਸੇਫ ਨੇ ਇਹਦਾ ਮਤਲਬ?
ਦੇਖੋ ਜੀ, ਇੱਥੇ ਸੇਫਟੀ ਤਾਂ ਇਹੋ ਜਿਹੀ ਹੋਇਆ ਜੀ ਹੁਣ।
ਇੱਕ ਦੇਰ ਰਾਤ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ, ਇੱਕ ਬੰਧਨ ਜਵੈਲਰ ਹੈ ਖੰਨਾ ਰੋਡ ਤੇ ਸਮਰਾਲੇ, ਵੀ ਉਹਨਾਂ ਦੇ ਕੋਈ ਚੋਰ ਆ ਗਏ ਆ ਤੇ ਇੱਕ ਸੌ ਬਾਰਾਂ ਸਾਡਾ ਡਿਊਟੀ ਅਫਸਰ ਮੌਕੇ ਤੇ ਚਲੇ ਗਿਆ। ਉਹਨਾਂ ਦੀ ਅਹ, ਹੈਗੀ ਹੈ, ਨੌ ਕੁ ਜਾਣੇ ਨੇ, ਪ੍ਰਵਾਸੀ ਲੱਗ ਰਹੇ ਨੇ ਸੀਸੀਟੀਵੀ ਕੈਮਰੇ ਤੋਂ, ਤੇ ਸਾਡੀਆਂ ਸੀਏ ਦੀਆਂ ਟੀਮਾਂ ਸਾਡੇ ਸੀਨੀਅਰ ਅਫਸਰ ਵਾਲਾਂ ਦੇ ਨੂੰ ਧਿਆਨ ਚ ਲਿਆ ਤਾ ਸਾਰੀ ਗੱਲਬਾਤ, ਤੇ ਇਹ ਜਲਦੀ ਟ੍ਰੇਸ ਕਰ ਲਾਂਗੇ।
ਸਰ, ਕੋਈ ਨੁਕਸਾਨ ਵਗੈਰਾ ਹੋਇਆ ਜੀ?
ਨਹੀਂ, ਐਵੇਂ ਦੀ ਕੋਈ ਗੱਲ ਆਈ ਨਹੀਂ ਗੀ ਜੀ, ਸਾਰੀ ਠੀਕ ਆ ਵੈਸੇ ਤਾਂ ਜੀ।
ਸਰ, ਪਹਿਲਾਂ ਵੀ ਇਸੇ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਸੀਗਾ।
ਸਰ, ਇਹ ਮ, ਧੁੰਦ ਦਾ ਹੈਗਾ ਹੁਣ ਤਾਂ ਚਲੋ ਅਮ, ਜਿਹੜੀ ਧੁੰਦ ਦੀ ਹੈਗੀ ਆ ਕਾਫੀ ਜ਼ਿਆਦਾ, ਉਸ ਕਰਕੇ ਮੈਨੂੰ ਲੱਗਦਾ ਇਹ ਟਾਰਗੇਟ ਹੋਈ ਹੈ ਗੱਲ, ਤੇ ਬਾਕੀ ਡਿਟੈਕਟ ਕਰ ਲਾਂਗੇ ਜੀ, ਟ੍ਰੇਸ ਕਰ ਲਾਂਗੇ ਸਾਰਾ ਜੀ।
ਤਕਰੀਬਨ ਇੱਕ ਘੰਟਾ ਵੀ ਉੱਥੇ ਜਿਹੜੇ ਚੋਰ ਰਹੇ ਨੇ।
ਨਹੀਂ, ਇਹ ਤਾਂ ਵੈਰੀਫਾਈ ਕਰ ਲਾਂਗੇ ਜੀ, ਇਹ ਚੱਲਦੀ ਪਈ ਹੈ ਤਫਤੀਸ਼, ਕਰਾਂਗੇ ਕਾਰਵਾਈ ਜੀ।